ਅੱਜ ਆਪਾਂ ਗੱਲ ਕਰਨੀ ਆ ਪੰਜਾਬ ਬਾਰੇ, ਤੇ ਅੱਜ ਵਾਲੀ ਵੀਡੀਓ ਉਹੀ ਸ਼ੇਅਰ ਕਰਨਗੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਕਿਉਂਕਿ ਜਦੋਂ ਇਦਾਂ ਦੇ ਟੌਪਿਕ ਤੇ ਆਪਾਂ ਗੱਲ ਕਰੀਦੀ ਆ ਨਾ, ਬਹੁਤੇ ਬੰਦੇ ਵੀਡੀਓ ਸਕਿਪ ਕਰ ਜਾਂਦੇ ਆ। ਤਾਂ ਦੇਖਦੇ ਆ ਹੁਣ ਕਿੰਨੇ ਕੁ ਬੰਦੇ ਸ਼ੇਅਰ ਕਰਦੇ, ਕਿੰਨੇ ਕੁ ਲਾਈਕ ਕਰਦੇ ਆ ਤੇ ਕਿੰਨੇ ਕੁ ਬੰਦੇ ਆਪਣੀ ਵਿਚਾਰ ਦਿੰਦੇ ਆ। ਵਿਊਆਂ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨੇ ਕੁ ਬੰਦੇ ਚਾਹੁੰਦੇ ਆ ਇਦਾਂ ਦੇ ਟੌਪਿਕ ਤੇ ਗੱਲ ਕੀਤੀ ਜਾਵੇ, ਠੀਕ ਹੈ ਕਿ ਨਹੀਂ? ਕਿਉਂਕਿ ਵਿਊ ਕਈ ਵਾਰੀ ਹਜ਼ਾਰਾਂ 'ਚ ਵੀ ਆ ਜਾਂਦੇ ਆ ਤੇ ਲਾਈਕ ਸੌਆਂ 'ਚ ਰਹਿ ਜਾਂਦੇ ਆ ਜਾਂ ਕਮੈਂਟ ਕੁਛ ਰਹਿ ਜਾਂਦੇ ਆ ਤੇ ਸ਼ੇਅਰ ਕੁਛ ਵੀ ਨਹੀਂ ਹੁੰਦੇ। ਤੇ ਪਤਾ ਲੱਗ ਜੂਗਾ ਕਿੰਨੇ ਸ਼ੇਅਰ ਕਰਦੇ ਆ ਤੇ ਉਸ ਤੋਂ ਅੰਦਾਜ਼ਾ ਹੋ ਜਾਂਦਾ ਵੀ ਕਿੰਨੇ ਕੁ ਬੰਦਿਆਂ ਨੂੰ ਪੰਜਾਬ ਦੇ ਨਾਲ ਪਿਆਰ ਹੈਗਾ ਆ। ਘੁੰਮਣ ਆਏ ਸੀ ਬੱਚਿਆਂ ਨੂੰ ਲੈ ਕੇ ਬਾਹਰ ਤੇ ਪਿੱਛੇ ਬੱਚੇ ਖੇਡ ਰਹੇ ਆ ਤੇ ਮੈਂ ਕਿਹਾ ਚਲੋ ਗੱਲਬਾਤ ਕਰਦੇ ਓਨਾ ਚਿਰ ਬੈਠ ਕੇ ਇੱਥੇ। ਬਹੁਤ ਸੋਹਣੀ ਛਾਂ ਆ, ਰੁੱਖ ਲੱਗੇ ਹੋਏ ਆ ਤੇ ਆਪਾਂ ਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਇਹਨੀਂ ਦਿਨੀਂ ਜੋ ਚੱਲ ਰਿਹਾ ਆ, ਸਾਰਿਆਂ ਨੂੰ ਪਤਾ ਆ ਵੀ ਪੰਜਾਬ ਦੇ ਹਾਲਾਤਾਂ ਬਾਰੇ। ਪੰਜਾਬ ਇਸ ਟਾਈਮ ਪਾਣੀ ਵਿੱਚ ਡੁੱਬ ਰਿਹਾ ਆ। ਕੱਲ੍ਹ ਵੀ ਖਬਰਾਂ ਸੁਣਦੇ ਸੀਗੇ, ਜਲੰਧਰ ਏਰੀਆ, ਕਪੂਰਥਲਾ ਏਰੀਆ 'ਚ ਵਿੱਚ ਵੀ ਜਿਹੜੇ ਆ ਵੀ ਪਾਣੀ ਕਾਫੀ ਆਇਆ ਹੋਇਆ। ਪਹਿਲਾਂ ਮੰਡ ਏਰੀਏ ਦੇ ਵਿੱਚ ਸੀਗਾ ਤੇ ਹੁਣ ਇੱਧਰ ਵੀ ਹੋ ਗਿਆ ਇਹ ਕੰਮ ਸ਼ੁਰੂ ਤੇ ਹੌਲੀ ਹੌਲੀ ਖਨੀ ਸਾਰੇ ਪੰਜਾਬ ਡੋਬ ਦੇਣਾ ਆ। ਦੋ ਤਿੰਨਾਂ ਸਾਲਾਂ ਬਾਅਦ ਇਹ ਕੰਮ ਹੋ ਹੀ ਜਾਂਦਾ, ਕਿਸੇ ਨਾ ਕਿਸੇ ਸਾਈਡ ਤੇ ਪਾਣੀ ਆਉਂਦਾ ਆ, ਹੜ੍ਹ ਆਉਂਦੇ ਆ ਤੇ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆ। ਇਹਦੇ ਵਿੱਚ ਕਿਸਾਨਾਂ ਦਾ ਵੀ ਨੁਕਸਾਨ ਹੁੰਦਾ ਆ ਤੇ ਉਹਨਾਂ ਗਰੀਬ ਪਰਿਵਾਰਾਂ ਦਾ ਵੀ ਨੁਕਸਾਨ ਹੁੰਦਾ ਆ, ਭਾਵੇਂ ਜਿਹੜੇ ਨਹੀਂ ਵੀ ਖੇਤੀ ਕਰਦੇ, ਘਰ ਤਾਂ ਉਹਨਾਂ ਦੇ ਵੀ ਡੁੱਬਦੇ। ਪਾਣੀ ਇਹ ਥੋੜ੍ਹੀ ਦੇਖਦਾ ਵੀ ਇਹਨਾਂ ਦੀ ਖੇਤੀ ਹੈਗੀ ਆ ਵੀ ਤਾਂ ਹੀ ਉੱਥੇ ਜਾਣਾ, ਉਹਨੇ ਤਾਂ ਜਿੱਧਰ ਨੂੰ ਰਾਹ ਦਿਸਿਆ ਉਹਨੇ ਤੁਰ ਹੀ ਪੈਣਾ ਆ ਤੇ ਤਬਾਹੀ ਮਚਾਉਂਦਾ ਜਾਂਦਾ ਆ। ਤੇ ਪਰ ਹੁੰਦਾ ਕੀ ਆ, ਕਦੇ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ ਵੀ ਇੱਕ ਵਾਰ ਹੋ ਗਿਆ, ਦੋ ਵਾਰ ਹੋ ਗਿਆ, ਅਸੀਂ ਇਹ ਚੀਜ਼ਾਂ ਨੂੰ ਪਹਿਲਾਂ ਕੁਛ ਕਰੀਏ, ਕੁਛ ਤਿਆਰੀ ਕਰਕੇ ਰੱਖੀਏ ਵੀ ਅਜਿਹਾ ਸਾਡੇ ਨਾਲ ਨਾ ਹੋਵੇ। ਨਾ ਤਾਂ ਸਰਕਾਰਾਂ ਸੋਚਦੀਆਂ ਆ ਤੇ ਨਾ ਹੀ ਇਸ ਚੀਜ਼ ਬਾਰੇ ਲੋਕਾਂ ਦਾ ਧਿਆਨ ਹੁੰਦਾ ਪਹਿਲਾਂ। ਤੇ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਆ, ਫਿਰ ਬਸ ਵੀਡੀਓ ਬਣਨ ਜੋਗੀਆਂ ਰਹਿ ਜਾਂਦੀਆਂ, ਸਾਡੇ ਵਰਗੇ ਵੀਡੀਓ ਬਣਾ ਲੈਂਦੇ ਆ, ਗੱਲਾਂ ਕਰ ਲੈਂਦੇ ਆ, ਬਸ ਇਹ ਕੁਝ ਰਹਿ ਜਾਂਦਾ ਆ। ਤੇ ਅਸੀਂ ਤਾਂ ਬਾਹਰ ਬੈਠੇ ਦੱਸ ਹੀ ਸਕਦੇ ਆ ਜਾਂ ਕਹਿ ਸਕਦੇ ਆ, ਬੋਲ ਸਕਦੇ ਆ ਵੀ ਤੁਸੀਂ ਭਾਈ ਪਹਿਲਾਂ ਧਿਆਨ ਦੇ ਲਓ, ਪਹਿਲਾਂ ਸੋਚੋ ਇਸ ਚੀਜ਼ਾਂ ਬਾਰੇ। ਸਰਕਾਰਾਂ ਦਾ ਕੰਮ ਸਿਰਫ ਖਾਣਾ ਆ, ਉਹਨਾਂ ਨੇ ਕੰਮ ਕਰਨਾ ਕੱਖ ਨਹੀਂ। ਹੁਣ ਤੱਕ ਕਿੰਨੀਆਂ ਸਰਕਾਰਾਂ ਬਦਲ ਬਦਲ ਕੇ ਆ ਚੁੱਕੀਆਂ ਆ। ਤੁਸੀਂ ਆਪਾਂ ਆਜ਼ਾਦੀ ਤੋਂ ਬਾਅਦ ਦੀ ਗੱਲ ਲਾ ਲਈਏ, ਕਿੰਨੀ ਵਾਰੀ ਪੰਜਾਬ ਨੂੰ ਪਾਣੀ ਦੇ ਨਾਲ ਹੀ ਬਰਬਾਦ ਕਰ ਦਿੱਤਾ ਗਿਆ ਆ। ਤੇ ਪਰ ਕਦੇ ਕਿਸੇ ਸਰਕਾਰ ਨੇ ਸੋਚਿਆ ਨਹੀਂ ਅਸੀਂ ਇਹਦੇ ਵਾਸਤੇ ਕੀ ਕਰਨਾ ਹੈਗਾ ਆ। ਅਸੀਂ ਲੋਕ ਅਸੀਂ ਵੀ ਵਿੱਚੇ ਆਉਂਦੇ ਆ ਤੇ ਝੰਡੇ ਚੱਕ ਲੈਣੇ ਜਦੋਂ ਜਿਹੜੀ ਪਾਰਟੀ ਵਾਲੇ ਆਏ ਵੀ ਠੀਕ ਆ, ਅਸੀਂ ਆਹ ਪਾਰਟੀ ਨਾਲ ਆ, ਅਸੀਂ ਉਹ ਪਾਰਟੀ ਨਾਲ ਆ, ਅਸੀਂ ਉਹ ਪਾਰਟੀ ਨਾਲ ਆ। ਕਦੇ ਪੰਜਾਬ ਦੇ ਨਾਲ ਤਾਂ ਆਪਾਂ ਹੋਏ ਨਹੀਂ, ਕਦੇ ਪੰਜਾਬ ਬਾਰੇ ਤਾਂ ਆਪਾਂ ਸੋਚਿਆ ਹੀ ਨਹੀਂ ਵੀ ਹਾਂ ਵੀ ਅਸੀਂ ਪੰਜਾਬ ਦੇ ਨਾਲ ਵੀ ਖੜ੍ਹਨਾ ਆ। ਸਾਨੂੰ ਇਹ ਪਤਾ ਵੀ ਪੰਜ ਸਾਲ ਆਹ ਸਰਕਾਰ ਨੇ ਕੱਖ ਨਹੀਂ ਕੀਤਾ, ਅਸੀਂ ਫਿਰ ਵੋਟਾਂ ਪਾਉਂਦੇ ਹਾਂ, ਸਿਰਫ ਇਸ ਕਰਕੇ ਕਿ ਹਾਂ ਅਸੀਂ ਦੂਜੇ ਨੂੰ ਹਰਾਉਣਾ ਆ, ਸਾਨੂੰ ਉਹਦੇ ਨਾਲ ਨਫ਼ਰਤ ਆ, ਅਸੀਂ ਉਹਨੂੰ ਹਰਾਉਣਾ। ਇਹ ਨਹੀਂ ਦੇਖਦੇ ਵੀ ਅੱਗ ਸਾਡੇ ਘਰ ਵੀ ਲੱਗਣੀ ਆ, ਸਭ ਦੇ ਨਾਲ ਹੀ ਇਹ ਹੋਣਾ ਆ। ਜੇ ਅੱਜ ਆਪਾਂ ਗੱਲ ਕਰੀਏ, ਮੈਂ ਜਿੱਦਾਂ ਪਹਿਲਾਂ ਕਿਹਾ ਆ ਵੀ ਜੇ ਇਹ ਸੋਚਦੇ ਆ ਵੀ ਇਹ ਸਿਰਫ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਨਹੀਂ, ਸਾਰਿਆਂ ਦਾ ਹੀ ਨੁਕਸਾਨ ਹੋ ਰਿਹਾ। ਤੁਸੀਂ ਖਾਣਾ ਕਿੱਥੋਂ ਆ? ਜੇ ਖੇਤੀ ਨਾ ਹੋਊਗੀ ਕਿੱਥੋਂ ਮਹਿੰਗੇ ਭਾਅ ਦੀਆਂ ਚੀਜ਼ਾਂ ਲੈ ਕੇ ਖਾ ਲੂੰਗੇ, ਕੀ ਕਰੂੰਗੇ? ਤੇ ਇਹਨੂੰ ਕਿੱਦਾਂ ਬਚਾਇਆ ਜਾ ਸਕਦਾ ਆ? ਕਿਉਂ ਨਹੀਂ ਅਸੀਂ ਇਹ ਚੀਜ਼ਾਂ ਸੋਚਦੇ ਹੈਗੇ ਵੀ ਕਿਉਂ ਨਹੀਂ ਅੱਜ ਤੱਕ ਸਾਡੇ ਬੰਨ੍ਹ ਹੀ ਪੱਕੇ ਹੋ ਸਕੇ?
ਵੀ ਪਤਾ ਆ ਵੀ ਇੱਥੋਂ ਦਰਿਆ ਟੁੱਟਦੇ ਆ, ਕਿਉਂ ਨਹੀਂ ਉਹਨਾਂ ਦੇ ਬੰਨ੍ਹ ਹੀ ਪੱਕੇ ਕਰਦੇ? ਜਿਹੜੀਆਂ ਕੀਤੀਆਂ ਕੁਝ ਨਹਿਰਾਂ ਪੱਕੀਆਂ ਕੀਤੀਆਂ, ਉਹ ਥੱਲਿਓਂ ਵੀ ਪੱਕੀਆਂ ਕਰਤੀਆਂ ਕਿ ਪੰਜਾਬ ਦੇ ਵਿੱਚ ਪਾਣੀ ਰੁਕੇ ਹੀ ਨਾ, ਲੈ ਜਾਈਏ ਬਾਹਰ ਕੱਢ ਕੇ ਸਾਰਾ ਹੀ। ਤੇ ਮੈਂ ਇੱਕ ਵੀਡੀਓ ਦੇਖਦਾ ਸੀਗਾ, ਉਹ ਬੰਦੇ ਦੱਸ ਰਿਹਾ ਸੀਗਾ ਕੋਈ, ਕਹਿੰਦੇ ਵੀ ਆਹ ਜਿਹੜਾ ਦਰਿਆ ਨਾ, ਇਹ ਤੋਂ ਅਸੀਂ ਬਾਲਟੀ ਪਾਣੀ ਦੀ ਨਹੀਂ ਭਰ ਸਕਦੇ, ਤੇ ਪਰ ਜਦੋਂ ਡੋਬਣਾ ਹੁੰਦਾ ਉਦੋਂ ਪੰਜਾਬ ਲਈ ਪਾਣੀ ਵਾਧੂ ਆ, ਡੋਬ ਦਿਓ ਜੀ, ਕੋਈ ਚੱਕਰ ਨਹੀਂ, ਛੱਡ ਦਿਓ ਪਾਣੀ, ਆਪ ਹੀ ਮਰਨਗੇ ਲੋਕ, ਮੁੜ ਕੇ ਖਾਣ ਪੀਣ ਦਾ ਸਾਧਨ ਬਣ ਜਾਂਦਾ ਹੈ ਕਈਆਂ ਦਾ। ਤੇ ਕਿਉਂ ਨਹੀਂ ਆਪਾਂ ਜਿਹੜੀਆਂ ਪੰਚਾਇਤਾਂ ਹੁੰਦੀਆਂ ਆ, ਦੱਸਿਓ ਜ਼ਰੂਰ ਨਾ ਵੀ ਚਲੋ ਹੋ ਸਕਦਾ ਸਾਨੂੰ ਨਾ ਪਤਾ ਹੋਵੇ ਇਸ ਚੀਜ਼ ਬਾਰੇ, ਜਿਹੜੀਆਂ ਪੰਚਾਇਤਾਂ ਆ ਕਿ ਉਹ ਇਹ ਕੁਛ ਕਰ ਨਹੀਂ ਸਕਦੀਆਂ ਹੈਗੀਆਂ ਵੀ ਆਪਾਂ ਆਪਣੇ ਆਪਣੇ ਏਰੀਏ ਦੇ ਵਿੱਚ ਬੰਨਾਂ ਨੂੰ ਪੱਕਾ ਕਰ ਲਈਏ ਜਾਂ ਮਜ਼ਬੂਤ ਕਰ ਲਈਏ ਰਲ ਮਿਲ ਕੇ। ਹੁਣ ਜਿੰਨਾ ਨੁਕਸਾਨ ਕਰਾਇਆ, ਮੇਰੇ ਖਿਆਲ ਇਹ ਤੋਂ ਘੱਟ ਹੀ ਖਰਚਾ ਆਉਣਾ ਸੀ। ਜਿੱਥੋਂ ਜਿੱਥੋਂ ਵੀ ਬੰਨ੍ਹ ਟੁੱਟੇ ਆ, ਕਿਉਂ ਨਹੀਂ ਆਪਾਂ ਪਹਿਲਾਂ ਸੋਚਦੇ ਉਹਨਾਂ ਨੂੰ ਸਾਫ਼ ਸਫਾਈ ਕਰ ਦਿੱਤੀ ਜਾਵੇ? ਸਰਕਾਰ ਨੇ ਤਾਂ ਕਰਨੀ ਨਹੀਂ, ਉਹਨਾਂ ਨੂੰ ਪਤਾ ਹੈ ਜੇ ਡੁੱਬਣਗੇ ਤੇ ਜ਼ਮੀਨਾਂ ਛੱਡਣਗੇ, ਹੈ ਨਾ, ਫੇਰ ਹੀ ਜਾਣਗੀਆਂ ਗਾਂਹ ਦੀਆਂ, ਹੋਊਗਾ ਜੋ ਸਿਸਟਮ ਚੱਲ ਰਿਹਾ ਆ। ਕਿਉਂ ਨਹੀਂ ਪੰਚਾਇਤਾਂ ਇਹ ਚੀਜ਼ਾਂ ਨੂੰ ਸੋਚ ਲੈਂਦੀਆਂ ਜਾਂ ਲੋਕ ਰਲ ਮਿਲ ਕੇ ਆਪ ਹੀ ਹੰਭਲਾ ਮਾਰ ਲੈਣ ਪਹਿਲਾਂ ਹੀ ਸਮਾਂ ਰਹਿੰਦੇ ਹੋਏ ਵੀ ਆਪਾਂ ਇਹਦੀ ਸਫਾਈ ਕਰਾ ਦਈਏ, ਵੀ ਜਾਂ ਆਪਾਂ ਜਿੱਥੋਂ ਬੰਨ੍ਹ ਅਕਸਰ ਟੁੱਟਦੇ ਆ ਤਾਂ ਉੱਥੋਂ ਆਪਾਂ ਇਹਨਾਂ ਨੂੰ ਪੱਕੇ ਕਰਾ ਦਈਏ ਲਾਗੇ ਲਾਗੇ ਪਿੰਡਾਂ ਦੇ, ਤਾਂ ਜੋ ਬਚਿਆ ਜਾ ਸਕੇ ਇਸ ਮੁਸੀਬਤ ਤੋਂ। ਨਿਆਣੇ ਸ਼ਾਇਦ ਥੱਕ ਵੀ ਗਏ ਆ, ਤਾਂ ਆਣ ਕੇ ਗੱਡੀ 'ਚ ਬਹਿ ਗਏ ਆ। ਕੀ ਇੱਦਾਂ ਹੋ ਨਹੀਂ ਸਕਦਾ ਹੈਗਾ ਕਿ ਪੰਚਾਇਤਾਂ ਰਲ ਮਿਲ ਕੇ ਸਾਰਾ ਕੁਛ ਕਰ ਲਿਆ ਕਰਨ, ਪਹਿਲਾਂ ਹੀ ਬੰਨਾਂ ਨੂੰ ਸਾਫ਼ ਸਫਾਈ ਪੱਕੇ ਜਾਂ ਬਣਾ ਲਏ ਜਾਣ, ਕਿਉਂਕਿ ਬਾਅਦ ਵਿੱਚ ਤਾਂ ਨੁਕਸਾਨ ਹੀ ਆ। ਤੇ ਹੁਣ ਆਪਾਂ ਨੂੰ ਇੱਕ ਚੀਜ਼ ਹੋਰ ਵੀ ਦੇਖਣੀ ਚਾਹੀਦੀ ਹੈ, ਜਿੱਧਰ ਪਾਣੀ ਨਹੀਂ ਆਇਆ ਹੋਇਆ ਨਾ, ਪਤਾ ਆ ਵੀ ਹਾਂ ਵੀ ਲੋਕਾਂ ਦੇ ਘਰ ਕੱਚੇ ਆ, ਛੋਟੇ ਆ ਮਕਾਨ, ਵੀ ਡੁੱਬ ਸਕਦੇ ਆ ਲਾਗੇ ਲਾਗੇ, ਉਹਨਾਂ ਦੀ ਪਹਿਲਾਂ ਹੀ ਹੈਲਪ ਕਰ ਲਓ। ਬਾਅਦ ਵਿੱਚ ਵੀਡੀਓ ਬਣਾ ਬਣਾ ਕੇ ਪਾਉਣ ਨਾਲੋਂ ਚੰਗਾ ਆ ਕਿ ਉਹਨਾਂ ਦੀ ਪਹਿਲਾਂ ਹੀ ਹੈਲਪ ਕਰ ਲਓ, ਉਹਨਾਂ ਨੂੰ ਉੱਧਰੋਂ ਆਪ ਹੀ ਇੱਕ ਦੂਜੇ ਨਾਲ ਰਲ ਮਿਲ ਕੇ ਤੇ ਕੱਢ ਲਓ ਲੋਕਾਂ ਨੂੰ, ਤਾਂ ਜੋ ਉਹਨਾਂ ਦੇ ਘਰ ਬਾਰ ਹੁਣ ਪਤਾ ਹੀ ਆ ਜਿਨ੍ਹਾਂ ਦੇ ਰੁੜਨੇ ਆ, ਜਿੱਥੇ ਪਾਣੀ ਆ ਗਿਆ ਆ, ਵੀ ਕੱਚੇ ਘਰ ਆ ਕਈਆਂ ਦੇ, ਜਾਂ ਛੋਟੇ ਘਰ ਹੁੰਦੇ ਆ, ਛੇਤੀ ਪਾਣੀ ਦੀ ਲਪੇਟ 'ਚ ਆ ਜਾਂਦੇ ਆ, ਭਾਵੇਂ ਵੱਡੇ ਵੀ। ਹੁਣ ਮੈਂ ਦੇਖਿਆ ਕਿੱਡੀ ਵੱਡੀ ਕੋਠੀ ਸੀ, ਉਹ ਵੀ ਰੁੜ ਗਈ। ਤੇ ਇਸ ਤਰ੍ਹਾਂ ਇੱਕ ਦੂਜੇ ਦੀ ਹੈਲਪ ਆਪ ਹੀ ਕਰਨੀ ਪੈਣੀ ਹੈ, ਕਿਸੇ ਨੇ ਤੁਹਾਡੇ ਵਾਸਤੇ ਨਹੀਂ ਆਉਣਾ ਹੈਗਾ, ਕਿਉਂਕਿ ਤੁਸੀਂ ਆਪ ਨਹੀਂ ਪੰਜਾਬ ਨਾਲ ਖੜ੍ਹਨਾ ਤੇ ਸਰਕਾਰਾਂ ਨੇ ਤੁਹਾਡੇ ਨਾਲ ਨਹੀਂ ਖੜ੍ਹਨਾ। ਉਹਨਾਂ ਨੇ ਤਾਂ ਪਾੜ ਪਾ ਦਿੱਤੇ ਆ ਵੀ ਤੁਸੀਂ ਇੱਕ ਦੂਜੇ ਨਾਲ ਲੜੋ, ਨਫ਼ਰਤ ਕਰੋ, ਬਸ ਸਾਡੇ ਪੱਲੇ ਨਫ਼ਰਤ ਛੱਡ ਦਿੱਤੀ ਆ, ਹੋਰ ਕੁਛ ਨਹੀਂ ਹੈਗਾ। ਤੇ ਦੂਜੀ ਗੱਲ, ਇਸ ਟਾਈਮ ਲੀਡਰਾਂ ਦੇ ਕੋਲ ਤਾਂ ਸਿਰਫ ਇਹ ਰਹਿ ਜਾਣਾ, ਉਹਨਾਂ ਨੇ ਨਹੀਂ ਇੱਦਾਂ ਕੀਤਾ ਸੀ, ਉਹਨੇ ਨਹੀਂ ਇੱਦਾਂ ਕੀਤਾ ਸੀ, ਫਲਾਨੀ ਸਰਕਾਰ ਦੇ ਸਮੇਂ ਦੇ ਵਿੱਚ ਆਹ ਹੋ ਗਿਆ, ਦੂਜੀ ਸਰਕਾਰ ਦੇ ਸਮੇਂ 'ਚ ਆਹ ਹੋ ਗਿਆ। ਹੁਣ ਤਾਂ ਇਹ ਕੁਛ ਹੀ ਚੱਲਣਾ ਆ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਦੇਖਿਆ ਹੀ ਆ, ਆਪਾਂ ਨਹਿਰਾਂ ਪੱਕੀਆਂ ਕਰ ਦਿੱਤੀਆਂ, ਉਹ ਰੀਨ ਰੀਣ ਬਣਾ ਦਿੱਤੀਆਂ। ਸਾਡੇ ਲਾਗੇ ਨਹਿਰ ਹੁੰਦੀ ਸੀਗੀ, ਲਾ ਲਓ ਵੀ ਕਿੱਡਾ ਖੰਭਾ ਹੁੰਦਾ ਬਿਜਲੀ ਵਾਲਾ, ਏਡੀ ਚੌੜੀ ਹੁੰਦੀ ਸੀਗੀ, ਉੱਤੇ ਖੰਭਾ ਰੱਖਿਆ ਹੁੰਦਾ ਜਦੋਂ ਲੰਘਦੇ ਹੁੰਦੇ, ਜਦੋਂ ਪਾਣੀ ਆਉਂਦਾ ਹੁੰਦਾ ਸੀਗਾ। ਤੇ ਆ ਪਿਛਲੇ ਸਮੇਂ ਦੇ ਵਿੱਚ ਦੇਖਿਆ ਜਦੋਂ ਗਏ ਇੰਡੀਆ, ਤਾਂ ਉਹ ਪੱਟ ਕੇ ਤਾਂ ਉਹ ਇੱਕ ਆਰਜੀ ਦਾ ਰੂਪ ਦੇ ਦਿੱਤਾ ਉਹਨੂੰ, ਵਿੱਚੋਂ ਪੱਕੀ ਕਰ ਦਿੱਤੀ, ਉਹ ਛੋਟੀ ਜਿਹੀ ਹੋ ਗਈ, ਭਾਵੇਂ ਛਾਲ ਮਾਰ ਕੇ ਲੰਘ ਜਾਓ ਹੁਣ ਉਹਦੇ ਉੱਪਰ ਦੀ।
ਤੇ ਕਿੱਥੋਂ ਪਾਣੀ ਰੁਕ ਜਾਊਗਾ? ਉਹ ਪਾਣੀ ਜਿਹਦੇ ਵਿੱਚ ਆ ਵੀ ਗਿਆ ਤਾਂ ਅੱਗੇ ਝੱਟ ਪਹੁੰਚ ਜਾਣਾ। ਅੱਗੇ ਕੱਚੀਆਂ ਹੁੰਦੀਆਂ ਸੀਗੀਆਂ ਥੱਲਿਓਂ, ਸਾਈਡਾਂ ਵੀ ਕੱਚੀਆਂ ਸੀਗੀਆਂ, ਚਲੋ ਲੋਕੀ ਆਪਦੇ ਖੇਤਾਂ ਨੂੰ ਪਾਣੀ ਲਾਉਂਦੇ ਸੀ। ਤੇ ਹੁਣ ਪਤਾ ਹੈ ਜਦੋਂ ਹੜ੍ਹਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਪਾਣੀ ਵੱਧ ਰਿਹਾ ਹੈ, ਕਿਉਂ ਨਹੀਂ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ? ਨਹਿਰਾਂ ਕਿਉਂ ਪੱਕੀਆਂ ਕਰ ਦਿੱਤੀਆਂ ਗਈਆਂ? ਜਿਹੜੀਆਂ ਲਾਗੇ ਲੋਕਲ ਪਿੰਡਾਂ ਦੇ ਵਿੱਚ ਦੀ ਨਹਿਰਾਂ ਲੰਘਦੀਆਂ ਸੀ, ਪੱਕੀਆਂ ਕਿਉਂ ਕੀਤੀਆਂ ਗਈਆਂ? ਉਹ ਕੱਚੀਆਂ ਚਾਹੀਦੀਆਂ ਸੀ ਥੱਲਿਓਂ, ਤੇ ਉੱਥੋਂ ਗਾਂਹ ਪਾਣੀ ਲੋਕ ਵੰਡ ਸਕਦੇ ਆ ਆਪਣੇ ਜਿੱਧਰ ਜਿਹੜੇ ਸਾਈਡਾਂ ਤੇ ਹੜ੍ਹ ਹੈ ਨਹੀਂ, ਤੇ ਉਧਰ ਪਾਣੀ ਦੇ ਸਕਦੇ ਆ, ਖੇਤਾਂ ਨੂੰ ਪਾ ਸਕਦੇ ਪਾਣੀ, ਬਚਾਅ ਹੋ ਜਾਂਦਾ ਜਦੋਂ ਪਾਣੀ ਵੰਡਿਆ ਜਾਣਾ ਨਹਿਰਾਂ ਦੇ ਵਿੱਚ ਤੇ ਬਚਾਅ ਹੋ ਜਾਂਦਾ ਆ। ਪਰ ਨਹੀਂ, ਇਹ ਚੀਜ਼ਾਂ ਵੱਲ ਧਿਆਨ ਹੀ ਹੈ ਨਹੀਂ। ਕੁੱਲ ਮਿਲਾ ਕੇ ਨੁਕਸਾਨ ਤਾਂ ਪੰਜਾਬ ਦਾ ਹੀ ਹੋਣਾ ਨਾ, ਹੋਰ ਤਾਂ ਕੁਛ ਨਹੀਂ ਹੋਣਾ। ਲੋਕ ਮਰਨੇ ਆ ਤੇ ਜਿਹੜੇ ਸਾਡੇ ਵਰਗੇ ਬਾਹਰ ਬੈਠੇ ਆ, ਅਸੀਂ ਗੱਲਾਂ ਕਰ ਲੈਣੀਆਂ ਆ, ਹੋਰ ਕੁਛ ਨਹੀਂ ਹੋਣਾ। ਤੇ ਹੁਣ ਜਿਹੜੇ ਉੱਥੇ ਰਹਿ ਰਹੇ ਆ, ਉੱਥੇ ਵਸਦੇ ਆ, ਉਹਨਾਂ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਅੱਗੇ ਤੋਂ ਗਾਂਹ ਕੀ ਕਰਨਾ। ਤੁਸੀਂ ਇੱਦਾਂ ਹੀ ਡੋਬਣਾ ਵਾ ਪੰਜਾਬ ਨੂੰ ਜਾਂ ਪੰਜਾਬ ਨੂੰ ਬਚਾਉਣਾ ਆ? ਆਪ ਹੀ ਹੰਭਲਾ ਮਾਰੋ ਜਿੱਥੇ ਹੋ ਸਕਦਾ ਆ, ਰਲ ਮਿਲ ਕੇ ਪੰਚਾਇਤਾਂ ਵਾਲੇ ਬੰਨ੍ਹ ਬੁੰਨ ਸੈੱਟ ਕਰ ਲਿਆ ਕਰੋ, ਸ਼ਾਇਦ ਬਚਾਅ ਹੋ ਜਾਏ ਪੰਜਾਬ ਦਾ। ਤੇ ਚੰਗੀਆਂ ਸਰਕਾਰਾਂ ਆਉਣ ਕਿਤੇ, ਸਰਕਾਰਾਂ ਵੀ ਪੰਜਾਬ ਬਾਰੇ ਸੋਚਣ। ਤੁਸੀਂ ਪੰਜਾਬ ਦੇ ਹੀ ਹੋ, ਪੰਜਾਬ ਬਾਰੇ ਸੋਚੋ, ਕਿਉਂ ਪੰਜਾਬ ਨੂੰ ਮਾਰਨ ਲਿਆ? ਤੇ ਬਾਕੀ ਤੁਸੀਂ ਦੱਸਿਓ ਵੀ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।